ਆ ਜਾਓ ਅੱਗੇ, ਆ ਜਾਓ।
ਨਾ ਉੱਥੇ ਦਾ ਬਰੋਲੀ ਦਾ। ਉੱਥੇ ਆ ਯਾਰ, ਜਿਹੜਾ ਮੈਂ ਬਰੋਲੀ ਨਹੀਂ ਸੀਗਾ, ਕਾਰ ਕੋਰੇ, ਹਾਂ, ਕਾਰ ਕੋਰੇ। ਕਾਰ ਤੋਂ ਕਾਰ ਨਹੀਂ।
ਵਾਹਿਗੁਰੂ, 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 ਵਾਹਿਗੁਰੂ।
ਭੱਜ ਗਈ ਫਿਰ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰ ਕੀ ਸਾਜੀ ਔਰ ਨਿਵਾਜੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸਤਿਕਾਰਯੋਗ ਸੇਵਕ ਪਰਿਵਾਰ ਸਰਦਾਰ ਸੁਰਜੀਤ ਸਿੰਘ, ਜਿਨ੍ਹਾਂ ਦੇ ਸੁਪੁੱਤਰਾ ਸਰਦਾਰ ਦਲਵੀਰ ਸਿੰਘ, ਸਤਿਗੁਰਾਂ ਨੇ ਅਪਾਰ ਕਿਰਪਾ ਰਹਿਮਤ ਕੀਤੀ। ਪਰਿਵਾਰ ਨੂੰ ਖੁਸ਼ੀਆਂ ਭਰੇ ਸੁਭਾਗ ਸਮੇਂ ਬਖਸ਼ਿਸ਼ ਕਰਵਾਇਆ। ਆਪਣੀ ਸੁਪੁੱਤਰੀ ਨਮਨੀਤ ਕੌਰ ਦੇ ਸ਼ੁਭ ਆਨੰਦ ਕਾਰਜਾਂ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਕਰਕੇ ਸਮੂਹ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਹੋਏ ਸਨ, ਜਿਨ੍ਹਾਂ ਦੇ ਕੁਝ ਕੁ ਸਮਾਂ ਪਹਿਲਾਂ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ।
ਆਤਿ ਮੱਧ ਮੱਧ ਸੰਪੂਰਨਤਾਈ ਭੋਗ ਪਾਏ ਗਏ। ਉਪਰੰਤ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਕੀਰਤਨ ਆਰੰਭ ਹੋਣ ਲੱਗੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ, ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਅੰਦਰ ਪਹੁੰਚ ਕਰਕੇ ਗੁਰਬਾਣੀ ਸਰਵਣ ਕਰੋ, ਅਰਦਾਸਾਂ ਵਿੱਚ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਨਾਲ ਜੁੜੀਏ। ਵਾਹਿਗੁਰੂ। ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ। ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰਹੁ ਬੇਨੰਤੀ। ਮੇਰਾ ਦੁੱਖ ਸੁਖ ਤੁਝ ਹੀ ਪਾਸ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖੇ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਤਰਤ ਸੁਹਾਮੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਤੇ ਲੱਖਾਂ ਬਾਦਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਬਾਦਸ਼ਾਹੀਆਂ ਨੇ, ਜੇ ਸਤਿਗੁਰ ਮੇਰਾ ਨਦਰ ਕਰੇ।
ਕੀਤਾ ਲੋੜੀਐ ਕੰਮ ਸੋ ਹਰ ਕੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ
ਰਾਖੀਐ।
ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਾਹਤ ਹੋਈ, ਸਤਿਗੁਰ ਸੱਜਣ
ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ,
ਤਨ ਮਨ ਥੀਵੈ ਹਰਿਆ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਗੁਰਮੁਖ ਜਪੀਐ ਲਾਇ ਧਿਆਨ ਦੇ ਮਹਾਵਾਕਾਂ ਅਨੁਸਾਰ ਕੀਰਤਨ ਆਰੰਭ ਹਨ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ ਆਪਣੀ ਪਾਵਨ ਗੁਰਬਾਣੀ ਦੇ ਅੰਦਰ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਮੀ ਤਾਲ ਸੁਹਾਮਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ ਦੇ ਮਹਾਵਾਕਾਂ ਦੇ ਅਨੁਸਾਰ ਸਤਿਗੁਰੂ ਜੀ ਕਿਰਪਾ ਕਰਦੇ ਹਨ, ਰਹਿਮਤਾਂ ਕਰਦੇ ਹਨ। ਜਦੋਂ ਆਪਾਂ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਹਨ ਨਾ ਸੱਚੇ ਮਨ ਦੇ ਨਾਲ, ਫਿਰ ਸਤਿਗੁਰੂ ਜੀ ਕਿਰਪਾ ਕਰਦੇ ਹਨ, ਆਪਣੇ ਸੇਵਕਾਂ ਦੇ ਸਾਰੇ ਕਾਰਜ ਰਾਸ ਕਰ ਦਿੰਦੇ ਹਨ। ਤੇ ਆਪ ਸਤਿਗੁਰੂ ਜੀ ਕਾਰਜਾਂ ਦੇ ਵਿੱਚ ਖੜ ਜਾਂਦੇ ਹਨ, ਕਾਰਜਾਂ ਨੂੰ ਸੰਪੂਰਨਤਾਈਆਂ ਬਖਸ਼ਿਸ਼ ਕਰਵਾਉਂਦੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਥਿਰ ਕਰ ਬੈਸੁ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਮਾਲਕ ਆਪ ਕਾਰਜਾਂ ਦੇ ਵਿੱਚ ਖੜਦਾ ਹੈ, ਆਪ ਕਾਰਜਾਂ ਨੂੰ ਸੰਪੂਰਨਤਾਈਆਂ ਬਖਸ਼ਿਸ਼ ਕਰਵਾਉਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਕਿਹਨਾਂ ਦੇ ਕਾਰਜ ਰਾਸ ਹੁੰਦੇ ਹਨ? ਜਿਹੜੇ ਸਤਿਗੁਰੂ ਜੀ ਤੇ ਭਰੋਸਾ ਰੱਖਦੇ ਹਨ। ਤੇ ਉਹ ਪਰਮੇਸ਼ਰ ਤਾਂ ਫਿਰ ਭਾਉ ਭਾਵਨਾ ਦਾ ਭੁੱਖਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਉਹਨਾਂ ਨੇ ਪਰਮੇਸ਼ਰ ਨੂੰ ਪਾਇਆ ਜਿਨ੍ਹਾਂ ਨੇ ਸੇਵਾ ਸੱਚੇ ਮਨ ਦੇ ਨਾਲ ਕੀਤੀ ਹੈ, ਜਿਨ੍ਹਾਂ ਨੇ ਤਨ ਮਨ ਤੇ ਧਨ ਗੁਰੂ ਨੂੰ ਸੌਂਪਣਾ ਕੀਤਾ ਹੈ। ਪੜ੍ਹਦੇ ਆ ਨਾ ਗੁਰੂ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ ਜੀ ਦੇ ਪਾਵਨ ਬਚਨ। ਸਤਿਗੁਰੂ ਜੀ ਬਖਸ਼ਿਸ਼ਾਂ ਕਰਦੇ ਹਨ, ਤਨ ਮਨ ਧਨ ਸਭ ਸੌਂਪ ਗੁਰੂ ਕੈ ਹੁਕਮ ਮੰਨੀਐ ਪਾਈਐ। ਸਤਿਗੁਰੂ ਜੀ ਕਹਿੰਦੇ, ਭਾਈ ਜਿੱਥੇ ਤਨ ਕਰਕੇ ਹਾਜ਼ਰੀ ਲੱਗਦੀ ਹੈ ਨਾ, ਜਦੋਂ ਤੱਕ ਤੇਰਾ ਮਨ ਗੁਰੂ ਚਰਨਾਂ ਦੇ ਵਿੱਚ ਨਹੀਂ ਜੁੜਦਾ, ਤੇ ਉਦੋਂ ਤੱਕ ਸਤਿਗੁਰੂ ਜੀ ਕਹਿੰਦੇ, ਭਾਈ ਉਹ ਤੇਰੀ ਹਾਜ਼ਰੀ ਪ੍ਰਵਾਨ ਨਹੀਂ। ਜੇ ਮਨ ਕਰਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਗਈ, ਤੇ ਸਤਿਗੁਰੂ ਜੀ ਕਹਿੰਦੇ, ਫਿਰ ਤੇਰੇ ਉੱਪਰ ਗੁਰੂ ਦੀ ਕਿਰਪਾ ਹੋਣੀ ਹੈ, ਰਹਿਮਤ ਹੋਣੀ ਹੈ। ਤੇ ਜਿਨ੍ਹਾਂ ਨੇ ਭਰੋਸਾ ਰੱਖਿਆ ਹੈ, ਤੇ ਉਹਨਾਂ ਦੇ ਸਤਿਗੁਰੂ ਜੀ ਨੇ ਕਾਰਜ ਰਾਸ ਕੀਤੇ ਹਨ। ਭਰੋਸਾ ਹੋਣਾ ਚਾਹੀਦਾ, ਸਤਿਗੁਰੂ ਜੀ ਕਹਿੰਦੇ ਕਬੀਰ ਵਰਗਾ।
ਕਿਉਂਕਿ ਸਤਿਗੁਰੂ ਜੀ ਦਾ ਨਾਮ ਜਪਣ ਦੇ ਨਾਲ ਤਾਂ ਸਤਿਗੁਰੂ ਜੀ ਕਹਿੰਦੇ ਸਾਰੇ ਸੁੱਖ ਤੇਰੀ ਝੋਲੀ 'ਚ ਪੈ ਜਾਣੇ ਨੇ, ਜੋ ਇੱਛਾ ਸੋਈ ਫਲ ਪਾਵੈ। ਜੇ ਸਿਮਰੇਗਾ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਤੇ ਜਦੋਂ ਪ੍ਰੇਮ ਪੈ ਗਿਆ, ਭਰੋਸਾ ਬੱਝ ਗਿਆ, ਫਿਰ ਸਤਿਗੁਰੂ ਜੀ ਨੇ ਸਾਰੇ ਕਾਰਜ ਰਾਸ ਕਰ ਦੇਣੇ ਨੇ। ਇਵੇਂ ਜਿਵੇਂ ਕਬੀਰ ਸਾਹਿਬ ਜੀ ਨੇ ਭਰੋਸਾ ਕੀਤਾ ਸੀ ਸਤਿਗੁਰੂ ਜੀ ਤੇ, ਉਸ ਨਿਰੰਕਾਰ ਦੇ ਉੱਪਰ ਭਰੋਸਾ ਕੀਤਾ। ਹੁਣ ਮਾਂ ਕਬੀਰ ਜੀ ਦੀ ਹੈ ਜਿਹੜੀ ਹਰ ਰੋਜ਼ ਕਬੀਰ ਨੂੰ ਕਹਿਣਾ ਕਰਦੀ, ਪੁੱਤਰ, ਘਰ ਦਾ ਕੰਮਕਾਰ ਕਰਿਆ ਕਰ, ਸਾਰਾ ਦਿਨ ਵਿਹਲਾ ਰਹਿੰਦਾ, ਉਹ ਪਰਮੇਸ਼ਰ ਦਾ ਨਾਮ ਜਪਦਾ ਰਹਿੰਦਾ ਹੈ। ਉਹ ਪਰਮੇਸ਼ਰ ਨੇ ਕਿਹੜਾ ਤੈਨੂੰ ਕੁਝ ਖਾਣ ਨੂੰ ਦੇਣਾ ਹੈ? ਉਹ ਘਰ ਦੇ ਵਿੱਚ ਤੇਰੀ ਪੁੱਤਰੀ ਜਵਾਨ ਹੈ ਕਮਾਲੀ, ਪੁੱਤਰ ਜਵਾਨ ਹੈ ਕਮਾਲ, ਉਹ ਜਿਨ੍ਹਾਂ ਦਾ ਵਿਆਹ ਰੱਖਿਆ ਹੋਇਆ ਹੈ। ਜੇ ਕੋਈ ਕੰਮਕਾਰ ਕਰੇਗਾ, ਘਰ ਦੇ ਵਿੱਚ ਪੈਸਾ ਆਵੇਗਾ, ਤੇਰੇ ਕੱਲ੍ਹ ਨੂੰ ਇਹਨਾਂ ਦਾ ਬੱਚਿਆਂ ਦਾ ਵਿਆਹ ਵੀ ਕਰਨਾ ਹੈ। ਜੇ ਸਾਰਾ ਦਿਨ ਇਹ ਪਰਮੇਸ਼ਰ ਦਾ ਨਾਮ ਜਪਦਾ ਰਿਹਾ, ਕੰਮਕਾਰ ਨਾ ਕੀਤਾ ਪੁੱਤਰ, ਲੋਕ ਕੀ ਕਹਿਣਗੇ ਕੱਲ੍ਹ ਨੂੰ? ਕਿਵੇਂ ਵਿਆਹ ਕਰੇਗਾ? ਧੀ ਜਵਾਨ ਹੈ, ਕੱਲ੍ਹ ਵਿਆਹ ਵੀ ਇਹਨਾਂ ਦਾ ਤੁਸੀਂ ਕਰਨਾ ਹੈ। ਪੁੱਤਰ, ਨਾਮ ਜਪਿਆ ਕਰ। ਹੁਣ ਕਬੀਰ ਦੀ ਮਾਂ ਰੋਂਦੀ ਹੈ, ਕਬੀਰ ਨੂੰ ਸਮਝਾਉਂਦੀ ਹੈ, ਰੋ ਰੋ ਕੇ ਲੋਕਾਂ ਨੂੰ ਦੱਸਣਾ ਕਰਦੀ ਹੈ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਘੁਰਾਈ। ਕਬੀਰ ਦੀ ਮਾਂ ਰੋ ਰੋ ਕੇ ਕਬੀਰ ਨੂੰ ਕਹਿਣਾ ਕਰਦੀ ਹੈ, ਕਬੀਰ ਪੁੱਤਰ, ਪਰਮੇਸ਼ਰ ਦਾ ਨਾਮ ਜਪ, ਧੀ ਜਵਾਨ ਹੈ, ਇਹਦਾ ਕਾਰਜ ਕਰਨਾ ਤੂੰ। ਠੀਕ ਹੈ, ਤੂੰ ਪਰਮੇਸ਼ਰ ਦਾ ਨਾਮ ਜਪਦਾ, ਚੰਗੀ ਗੱਲ ਹੈ, ਪਰ ਪੁੱਤਰ, ਜੇ ਕੰਮ ਕਰੇਗਾ ਨਾ, ਜਿੰਨਾ ਸਮਾਂ ਤੂੰ ਗੁਰਬਾਣੀ ਦੇ ਵਿੱਚ ਲਾਉਂਦਾ ਹੈ, ਪਰਮੇਸ਼ਰ ਨੂੰ ਚੇਤੇ ਕਰਦਾ ਹੈ, ਤੇ ਜੇ ਓਨਾ ਟਾਈਮ ਹੋਰ ਤੂੰ ਕੰਮਕਾਰ ਕਰੇ, ਘਰ ਦੇ ਵਿੱਚ ਪੈਸਾ ਵੱਧ ਆ ਜਾਵੇਗਾ। ਕਬੀਰ ਕਹਿੰਦਾ, ਮਾਂ, ਮੈਂ ਪਰਮੇਸ਼ਰ ਦਾ ਨਾਮ ਵੀ ਜਪਦਾ ਤੇ ਕੰਮਕਾਰ ਵੀ ਕਰਦਾ, ਮੇਰੇ ਤੋਂ ਨਾਮ ਨਹੀਂ ਛੱਡਿਆ ਜਾਂਦਾ।
ਮਾਂ ਕਹਿੰਦੀ, ਪੁੱਤਰ, ਜੇ ਹੋ ਸਕੇ ਹੁਣ ਤੂੰ ਪਰਮੇਸ਼ਰ ਦਾ ਜਿੰਨਾ ਕੁ ਨਾਮ ਜਪਦਾ ਨਾ, ਜੇ ਇਹਨੂੰ ਛੱਡ ਦਵੇਂ, ਘਰ ਦੇ ਕੰਮਾਂ ਕਾਰਾਂ ਦੇ ਵਿੱਚ ਲੱਗ ਜੇ, ਉਹ ਘਰ ਦੇ ਵਿੱਚ ਹੋਰ ਵੀ ਪੈਸਾ ਆ ਜਾਵੇਗਾ। ਲੋਕਾਂ ਨੂੰ ਕਹਿਣਾ ਕਰਦੀ ਮਾਂ, ਕਹਿੰਦੇ ਜਦੋਂ ਦਾ ਕਬੀਰ ਨੇ ਇਹ ਮਾਲਾ ਫੜੀ ਹੈ ਨਾ ਹੱਥ ਦੇ ਵਿੱਚ, ਤੇ ਇਹਦਾ ਸੁੱਖ ਚੈਨ ਹੈ ਜਿਹੜਾ ਚਲਾ ਗਿਆ। ਇੱਕ ਸੁਰਤ ਬੁਰਤ ਇਹਦੀ ਭੁੱਲ ਗਈ, ਘਰ ਬਾਰ ਇਹਨੂੰ ਚੇਤਾ ਨਹੀਂ। ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਬਚਨ, ਜਬ ਕੀ ਮਾਲਾ ਭਈ ਨਿਪੁੱਤੇ, ਤਬ ਤੇ ਸੁਖ ਨਾ ਭਇਓ। ਮਾਂ ਕਹਿੰਦੀ ਹੈ, ਕਹਿੰਦੀ ਜਦੋਂ ਦੀ ਕਬੀਰ ਨੇ ਮਾਲਾ ਫੜੀ ਹੈ ਹੱਥ ਦੇ ਵਿੱਚ, ਉਦੋਂ ਕਹਿੰਦੇ ਇਹਦਾ ਫਿਰ ਸੁੱਖ ਚੈਨ ਹੈ ਜਿਹੜਾ ਚਲਾ ਗਿਆ। ਨਿਪੁੱਤਾ ਬਸ ਮਾਲਾ ਹੀ ਜਪੀ ਜਾਂਦਾ ਹੈ। ਲੋਕਾਂ ਨੂੰ ਮਾਂ ਕਹਿਣਾ ਕਰਦੀ, ਸੁਣੋ ਜਠਾਣੀ, ਸੁਣੋ ਦਰਾਨੀ, ਅਚਰਜ ਏਕ ਭਇਓ। ਪਤਾ ਨਹੀਂ ਕਿਹੋ ਜਿਹੇ ਪਰਮੇਸ਼ਰ ਦਾ ਨਾਮ ਜਪਦਾ, ਸਾਰਾ ਦਿਨ ਪਰਮੇਸ਼ਰ ਦਾ ਨਾਮ ਜਪਦਾ ਰਹਿੰਦਾ ਹੈ। ਮੇਰਾ ਪੁੱਤਰ ਹੈ ਜਿਹੜਾ ਬਿਗੜਿਓ ਕਬੀਰਾ ਰਾਮ ਦੁਹਾਈ, ਸਾਜ ਭਇਓ ਅਨ ਕਤਹਿ ਨਾ ਜਾਈ। ਮਾਂ ਨੂੰ ਕਹਿਣਾ ਕਰਦਾ ਕਬੀਰ, ਕਹਿੰਦੇ ਮਾਂ, ਮੇਰੇ ਤੋਂ ਪਰਮੇਸ਼ਰ ਦਾ ਨਾਮ ਹੈ ਜਿਹੜਾ ਛੱਡਿਆ ਨਹੀਂ ਜਾਂਦਾ। ਤੇ ਉਹ ਪਰਮੇਸ਼ਰ ਆਪੇ ਕਾਰਜਾਂ ਦੇ ਵਿੱਚ ਮੇਰੇ ਕਾਰਜ ਨੇ ਜਿਹੜੇ ਸਾਰੇ ਆਪ ਪਰਮੇਸ਼ਰ ਕਰੇਗਾ। ਤੇ ਮਾਂ ਕਹਿੰਦੀ, ਪੁੱਤਰ, ਆਪਣੀ ਕੁਲ ਦੇ ਵਿੱਚ ਤਾਂ ਕਿਸੇ ਨੇ ਅੱਜ ਤੱਕ ਨਾਮ ਨਹੀਂ ਜਪਿਆ, ਤੂੰ ਨਾਮ ਜਪਣ ਲੱਗ ਪਿਆ। ਕਿਉਂਕਿ ਕਬੀਰ ਸਾਹਿਬ ਜਿਹੜਾ ਘਰ ਦੇ ਵਿੱਚ ਕੰਮਕਾਰ ਸੀ ਨਾ, ਉਹਨਾਂ ਦਾ ਬੁਣਨ ਦਾ ਕੰਮ ਸੀ। ਤਨਨਾ ਬੁਣਨਾ ਸਭ ਤਜਿਓ ਹੋਇ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਸਭ ਕੁਝ ਛੱਡ ਦਿੱਤਾ, ਪਰਮੇਸ਼ਰ ਨਾਲ ਇੱਕ ਮਿੱਕ ਹੋ ਗਿਆ। ਤੇ ਕਬੀਰ ਦਾ ਨਾਮ ਜਪਦਾ ਹੈ, ਭਜਨ ਬੰਦਗੀ ਕਰਦਾ ਹੈ, ਪਰਮੇਸ਼ਰ ਦੇ ਨਾਮ ਦੇ ਵਿੱਚ ਜੁਟਿਆ ਰਹਿੰਦਾ ਹੈ। ਮਾਂ ਕਹਿੰਦੀ, ਪੁੱਤਰ, ਚੰਗੀ ਗੱਲ ਹੈ, ਪਰਮੇਸ਼ਰ ਦਾ ਨਾਮ ਜਪਦਾ ਹੈ, ਕੁਝ ਕੁ ਸਮਾਂ ਘਰ ਵਾਸਤੇ ਵੀ ਕੱਢ, ਕੰਮਕਾਰ ਕਰ, ਪੈਸਾ ਆਵੇਗਾ, ਧੀ ਦਾ ਵਿਆਹ ਕਰਾਂਗੇ। ਕਹਿੰਦੇ, ਮਾਂ, ਉਹ ਪਰਮੇਸ਼ਰ ਆਪੇ ਕਾਰਜ ਕਰੇਗਾ ਜਿਹਦਾ ਮੈਂ ਨਾਮ ਜਪਦਾ। ਮਾਂ ਹੈ ਜਿਹੜੀ, ਉਹ ਦੁਨਿਆਵੀ ਅੱਖ ਦੇ ਨਾਲ ਕਬੀਰ ਜੀ ਨੂੰ ਦੇਖਿਆ ਕਰੇ। ਮਾਂ ਕਹਿੰਦੀ, ਪੁੱਤਰ, ਇਹ ਗੱਲਾਂ ਕਹਿਣ ਸੁਣਨ ਨੂੰ ਚੰਗੀਆਂ ਲੱਗਦੀਆਂ ਨੇ, ਕਦੇ ਦੇਖਿਆ ਪਰਮੇਸ਼ਰ ਕਦੇ ਆ ਕੇ ਕਿਸੇ ਦਾ ਕਾਰਜ ਕਰੇ?
ਪੁੱਤ ਤੂੰ ਪਰਮੇਸ਼ਰ ਦਾ ਨਾਮ ਜਪ। ਕਹਿੰਦਾ, ਮਾਂ ਨਾ, ਮੈਂ ਪਰਮੇਸ਼ਰ ਦਾ ਨਾਮ ਹੀ ਜਪਾਂਗਾ, ਘਰ ਦਾ ਕੰਮ ਕਾਰ ਬਸ ਜਿੰਨਾ ਕੁ ਮੈਂ ਕਰਦਾ ਠੀਕ ਹੈ, ਬਸ ਉਹ ਪਰਮੇਸ਼ਰ ਦੇ ਨਾਲ ਮੈਂ ਰੰਗਿਆ ਹੋਇਆ, ਪਰਮੇਸ਼ਰ ਮੇਰੀ ਸਹਾਇਤਾ ਕਰੇਗਾ। ਸਮਾਂ ਲੰਘ ਗਿਆ, ਬੜਾ ਸਮਝਾਇਆ, ਰੋਂਦੀ ਹੈ ਮਾਂ, ਪੁੱਤਰ ਜਪ, ਪਰਮੇਸ਼ਰ ਦਾ ਨਾਮ ਛੱਡ ਦੇ, ਘਰ ਦਾ ਕੰਮ ਕਾਰ ਕਰ ਕੋਈ, ਪਰ ਨਾ ਮੰਨਿਆ। ਅਖੀਰ ਨੂੰ ਜਦੋਂ ਵਿਆਹ ਨੇੜੇ ਆ ਗਿਆ ਨਾ ਲੜਕੀ ਦਾ, ਘਰ ਦੇ ਵਿੱਚ ਕੋਈ ਪੈਸਾ ਆਦਿ ਨਹੀਂ। ਕਬੀਰ ਨੂੰ ਕਹਿੰਦੇ, ਪੁੱਤਰ ਕਬੀਰ, ਪੁੱਤਰੀ ਕਮਾਲੀ ਦਾ ਵਿਆਹ ਹੈ, 3 ਦਿਨ ਰਹਿ ਗਏ, ਤੈਨੂੰ ਕੋਈ ਫਿਕਰ ਨਹੀਂ? ਮੈਨੂੰ ਤਾਂ ਕੋਈ ਫਿਕਰ ਹੈ ਨਾ ਘਰ ਦਾ, ਤੇਰੀ ਮਾਂ ਆ, ਲੋਕ ਆਣਗੇ ਕੀ ਕਹਿਣਗੇ? ਉਹ ਕੋਈ ਤਿਆਰੀ ਨਹੀਂ ਘਰ ਦੇ ਵਿੱਚ, ਜਾ ਪੁੱਤਰ ਇਸ ਤਰ੍ਹਾਂ ਕਰ। ਅੰਦਰ ਗਈ ਮਾਂ ਕਬੀਰ ਦੀ, ਇੱਕ ਖੱਦਰ ਦੇ ਦਰੀ ਲੈ ਕੇ ਆਈ ਹੈ, ਜਿਹੜੀ ਬੁਣੀ ਸੀ ਹੱਥਾਂ ਦੇ ਨਾਲ। ਲਿਆ ਕੇ ਕਬੀਰ ਨੂੰ ਕਹਿਣਾ ਕੀਤਾ, ਪੁੱਤਰ ਤੈਨੂੰ ਤਾਂ ਕੋਈ ਫਿਕਰ ਨਹੀਂ, ਆ ਇੱਕ ਦਰੀ ਹੈ, ਮੈਂ ਆਪਣੇ ਹੱਥਾਂ ਦੇ ਨਾਲ ਬੁਣੀ ਹੈ, ਜਾ ਇਹਨੂੰ ਬਾਜ਼ਾਰ ਦੇ ਵਿੱਚ ਵੇਚ ਕੇ ਆ ਤੇ ਕੁਝ ਪੈਸਾ ਲੈ ਕੇ ਆ। ਤੇ ਇਹ ਪੈਸਾ ਲਿਆ ਕੇ ਜਿਹੜਾ ਘਰ ਦਾ ਕੰਮਕਾਰ ਹੈ, ਜਿਹੜਾ ਕੱਪੜਾ ਲੀੜਾ ਆਦਿ ਲੈਣਾ ਹੈ, ਸਾਜੋ ਸਮਾਨ ਲੈਣਾ, ਉਹਦੇ ਨਾਲ ਆਪਾਂ ਉਹਦੀ ਖਰੀਦਦਾਰੀ ਕਰ ਲਵਾਂਗੇ। ਜੇ ਤੇਰੇ ਹੱਥ ਤੇ ਕੱਪੜਾ ਲੱਗ ਜਾਣਾ ਸੀ ਤਾਂ ਤੈਨੂੰ ਛੱਡਣਾ ਨਹੀਂ ਸੀ, ਕਹਿੰਦੇ ਮੈਂ ਰੱਖਿਆ ਹੋਇਆ ਸੀ, ਜਾ ਹੁਣ ਇਹਨੂੰ ਵੇਚ ਕੇ ਆ। ਜਦੋਂ ਕਬੀਰ ਜਾਣ ਲੱਗਿਆ ਨਾ, ਖੱਦਰ ਦਾ ਕੱਪੜਾ ਮਾਂ ਨੇ ਪੱਗ ਬੰਨ੍ਹ ਕੇ ਸਿਰ ਦੇ ਉੱਪਰ ਰੱਖ ਦਿੱਤੀ। ਹੁਣ ਕਬੀਰ ਜੀ ਵੇਚਣ ਵਾਸਤੇ ਜਦੋਂ ਜਾਣ ਲੱਗੇ ਨੇ ਨਾ, ਘਰ ਤੋਂ ਤੁਰੇ ਨੇ, ਪਿੱਛੋਂ ਮਾਂ ਨੇ ਆਵਾਜ਼ ਮਾਰੀ, "ਓ ਪੁੱਤਰ ਕਬੀਰ, ਉਹ ਤੂੰ ਆਪਣੀ ਹਾਲਤ ਦੇ ਵੱਲ ਤਾਂ ਦੇਖ।" ਕਹਿੰਦੇ ਫਾਟਾ ਜਿਹਾ ਤੇਰਾ ਜਿਹੜਾ ਖੱਦਰ ਦਾ ਕੁੜਤਾ ਹੈ, ਚੋਲਾ ਹੈ, ਘਰ ਦੇ ਵਿੱਚ ਬਰਾਤੀ ਆਉਣਗੇ, ਰਿਸ਼ਤੇਦਾਰ ਆਉਣਗੇ, ਕਿਵੇਂ ਤੂੰ ਪਾਟੇ ਕੱਪੜੇ ਪਾਈ ਫਿਰਦਾ ਹੈ? ਉਹ ਕੁਝ ਵਧੀਆ ਕੱਪੜੇ ਤੂੰ ਆਪਣੇ ਵਾਸਤੇ ਵੀ ਲੈ ਕੇ ਆਵੀਂ ਤੇ ਬੱਚਿਆਂ ਵਾਸਤੇ ਵੀ ਲੈ ਕੇ ਆਈਂ। ਕਹਿੰਦਾ, ਠੀਕ ਹੈ ਮਾਂ। ਹੁਣ ਪਰਮੇਸ਼ਰ ਨੇ ਖੇਡ ਰਚੀ, ਆਪਣੇ ਪਿਆਰਿਆਂ ਦੇ ਕਾਰਜ ਸਵਾਰਨੇ ਸਨ। ਕਬੀਰ ਸਾਹਿਬ ਜੀ ਵੇਚਣ ਵਾਸਤੇ ਗਿਆ ਤੇ ਮਾਂ ਨੇ ਕਿਹਾ, ਪੁੱਤਰ ਖਿਆਲ ਰੱਖੀਂ, ਕਿਤੇ ਕੱਪੜਾ ਉਜਾੜ ਕੇ ਨਾ ਆ ਜਾਵੀਂ, ਇਹੋ ਕੱਪੜਾ ਹੈ, ਇਹੀ ਆਸ ਹੈ, ਹੋਰ ਘਰ ਦੇ ਵਿੱਚ ਸਮਾਨ ਨਹੀਂ ਜਿਹਨੂੰ ਵੇਚ ਕੇ ਆਪਾਂ ਵਿਆਹ ਕਰ ਦੇਵਾਂਗੇ ਲੜਕੀ ਦਾ।
ਕਿਤੇ ਬਰਬਾਦ ਕਰਕੇ ਨਾ ਆ ਜਾਵੀਂ। ਚਲਾ ਗਿਆ ਕਬੀਰ, ਕਹਿੰਦੇ ਕੋਈ ਨਾ ਮਾਂ। ਹੁਣ ਪਰਮੇਸ਼ਰ ਇਮਤਿਹਾਨ ਲੈਣ ਵਾਸਤੇ ਅੱਗੇ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਘਰ ਦੇ ਵਿੱਚ ਕਬੀਰ ਦਾ ਘਰ ਪੁੱਛਦਾ ਹੋਇਆ ਅੱਗੇ ਮਿਲ ਗਿਆ। ਕਬੀਰ ਸਾਹਿਬ ਨੂੰ ਸਾਹਮਣੇ ਜਾ ਕੇ ਜਦੋਂ ਮਿਲਿਆ ਨਾ, ਸਾਧੂ ਦਾ ਰੂਪ ਧਾਰਨ ਕੀਤਾ ਹੈ, ਤੇ ਕਬੀਰ ਨੂੰ ਪੁੱਛਦਾ ਹੈ, ਭਾਈ ਗੱਲ ਸੁਣ। ਹੁਣ ਕਬੀਰ ਹੈਰਾਨ ਹੋ ਗਿਆ, ਕਹਿੰਦੇ ਕਿਹੜਾ ਸਾਧੂ ਸੰਤ ਹੈ, ਕਿਹੜਾ ਮਹਾਂਪੁਰਸ਼ ਹੈ, ਪਹਿਲੀ ਵਾਰ ਦੇਖਿਆ, ਦਰਸ਼ਨ ਪਹਿਲੀ ਵਾਰ ਕੀਤੇ ਨੇ, ਬੜਾ ਰੂਹਾਨੀ ਚਿਹਰਾ ਹੈ। ਫਤਿਹ ਬੁਲਾਈ, ਹਾਂਜੀ ਦੱਸੋ ਕੀ ਕੰਮ ਹੈ? ਤੇ ਮਹਾਂਪੁਰਸ਼ ਕਹਿਣਾ ਕਰਦਾ, ਸਾਧੂ ਦਾ ਰੂਪ ਧਾਰਨ ਕੀਤਾ ਹੋਇਆ ਨਿਰੰਕਾਰ ਨੇ। ਕਹਿੰਦੇ ਜੀ ਮੈਂ ਕਬੀਰ ਦੇ ਘਰ ਦੇ ਵਿੱਚ ਜਾਣਾ ਹੈ। ਹੈਰਾਨ ਹੋ ਗਿਆ ਕਬੀਰ, ਕਹਿੰਦੇ ਮੈਂ ਸਾਹਮਣੇ ਆ, ਮੇਰੇ ਘਰ ਕਿਉਂ ਜਾਣਾ ਹੈ? ਕਹਿੰਦੇ ਕੀ ਕੰਮ ਹੈ? ਕਬੀਰ ਪੁੱਛਦਾ ਹੈ। ਕਬੀਰ ਨੂੰ ਕਿਉਂ ਮਿਲਣਾ, ਕਬੀਰ ਦੇ ਘਰ ਕਿਉਂ ਜਾਣਾ ਤੂੰ? ਕਹਿੰਦਾ ਜੀ ਮੈਂ ਕਬੀਰ ਦੇ ਘਰ ਇਸ ਕਰਕੇ ਜਾਣਾ ਹੈ, ਸੁਣਿਆ ਕਬੀਰ ਬੜਾ ਦਾਨੀ ਹੈ, ਬੜਾ ਦਾਨ ਪੁੰਨ ਕਰਨ ਵਾਲਾ ਹੈ, ਮੈਂ ਉਹਦੇ ਘਰ ਦੇ ਵਿੱਚ ਜਾਣਾ। ਕਹਿੰਦੇ ਫਿਰ ਕਬੀਰ ਮੈਂ ਹੀ ਆ। ਤੇ ਕਬੀਰ ਨੂੰ ਕੀ ਕੰਮ ਹੈ ਪੁੱਛਿਆ, ਤੈਨੂੰ ਕਬੀਰ ਨਾਲ ਕੀ ਕੰਮ ਹੈ? ਕਹਿੰਦੇ ਜੀ ਮੈਂ ਉਹਦੇ ਕੋਲ ਕੱਪੜਾ ਲੈਣਾ ਹੈ, ਆਪਣਾ ਚੋਲਾ ਬਣਾਉਣਾ। ਤੇ ਉਸ ਸਮੇਂ ਮਾਂ ਨੇ ਜੋ ਖੱਦਰ ਦੀ ਪੰਡ ਬੰਨ੍ਹ ਕੇ ਕੱਪੜਾ ਕਬੀਰ ਦੇ ਸਿਰ ਤੇ ਚੁਕਾ ਕੇ ਭੇਜਿਆ ਸੀ ਨਾ ਵੇਚਣ ਵਾਸਤੇ, ਕਬੀਰ ਸਾਹਿਬ ਨੇ ਉਤਾਰਿਆ ਤੇ ਚੋਲੇ ਦਾ ਕੱਪੜਾ ਕੱਟ ਕੇ ਉਹ ਸਾਧੂ ਨੂੰ ਦੇ ਦਿੱਤਾ। ਕਹਿੰਦੇ ਲੈ।